ਲਓ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ ਤੇ ਧੀਰੀ ਕਹਿੰਦਾ ਛੱਡਤੇ ਆ ਕਬੂਤਰ। ਤੇ ਰਾਤ ਬਾਈ ਜੱਸੇ ਦੇ ਬਾਈ ਕਬੂਤਰ ਨਹੀਂ ਬੈਠੇ, ਇੱਕ ਬਹਿ ਗਿਆ ਸੀ ਹਨੇਰੇ 'ਚ ਬੈਠਾ, ਇੱਕ ਬੈਠਾ ਨਹੀਂ ਗਾ। ਤੇ ਹੁਣ ਆਪਾਂ ਬਾਈ ਲੱਗੇ ਆ ਕਬੂਤਰ ਛੱਡਣ ਤੇ 7:15, 7:30 ਦਾ ਟਾਈਮ ਗਿਆ ਹੋ ਤੇ ਛੱਡ ਦਈਏ ਕਬੂਤਰ। ਧੀਰੇ ਕੇ ਤਾਂ ਆਉਂਦੇ, ਆ ਜਾਂਦੇ, ਜੇ ਆ ਗਏ ਤਾਂ ਵਿੱਚ ਹੋ ਜਾਂਦੇ। ਲਓ ਜੀ ਬਾਈ ਜੀ, ਕਬੂਤਰੀਆਂ ਵੱਡੀਆਂ ਹੋ ਜਾਂਦੀਆਂ, ਆ ਜਾਂਦੇ। ਛੀ ਛੱਡੇ ਆ ਬਾਈ ਅੱਜ। ਛੱਡਣ ਲਾਇਆ। ਆ ਜਾਂਦਾ ਬਾਈ ਟੂਸਿਆਂ ਵਾਲਾ।
ਗੋਲਾ ਤੂੰ ਤੂੰ ਵੀ ਟੱਪੂਗਾ।
ਦੂਜੇ ਵੀ ਆ ਉਤਰ ਆਏ ਆ, ਹੋ ਜਾਂਦੇ। ਉਹ ਜਾਂਦਾ ਗੋਲਾ, ਗੋਲਾ ਵੀ ਅੱਜ ਛੱਡਿਆ। ਅੱਜ ਘੱਟੋ ਘੱਟ ਚਾਰ ਕਬੂਤਰ ਨਵੇਂ ਛੱਡੇ ਆ। ਲਓ ਜੀ ਬਾਈ, ਆ ਨਵੇਂ ਛੱਡੇ ਆ, ਜਿਵੇਂ ਆ ਜਾਂਦਾ ਟੂਸੇ, ਦੋਵੇਂ ਟੂਸੇ ਵਾਲਾ ਤੇ ਉਹ ਨੀਲਾ ਹੋ ਗਿਆ ਤੇ ਇੱਕ ਝਾਲਰ ਬਗਲ ਵਾਲਾ, ਉਹ ਵੀ ਨਵਾਂ ਛੱਡਿਆ, ਉਹ ਵੀ ਇੱਥੇ ਹੀ ਫਿਰਦਾ ਸੀਗਾ। ਉਹ ਧੀਰੇ ਕੇ ਘਰਾਂ ਨਹੀਂ ਡਿੱਗ ਗਿਆ ਸੀ ਪਹਿਲੇ ਦਿਨ, ਅੱਜ ਵੀ ਵੇਖੋ ਕੀ ਕਰਦਾ ਕੀ ਨਹੀਂ ਕਰਦਾ। ਤੇ ਦੂਜੇ ਇੱਕ ਕਬੂਤਰੀ ਉਹ ਉੜਦੀ ਛੱਡੀ ਆ ਫਿਰਦਾ ਝਾਲਰ। ਲਓ ਜੀ ਬਾਈ, ਸ਼ਾਹ ਖਟੂਸਿਆਂ ਵਾਲਾ ਆਪਣਾ ਗਿਆ ਬਹਿ ਤੇ ਹੁਣ ਇਹਨੂੰ ਚੱਲਦੇ ਆ ਥੱਲੇ। ਤੇ ਆ ਨੀਲਾ ਜਿਹਾ ਵੀ ਕਿੱਧਰ ਗਿਆ? ਨੀਲਾ ਜਿਹਾ ਫਿਰਦਾ, ਆ ਜਾਂਦਾ ਨੀਲਾ। ਨਵੇਂ ਰਹਿ ਗਏ ਆਪਣੇ ਚਾਰ, ਇੱਕ ਟੂਸਿਆਂ ਵਾਲਾ ਰਹਿ ਗਿਆ, ਆ ਫਿਰਦਾ ਟੂਸੇ ਬਗਲ ਵਾਲਾ, ਹਰੀ ਟੌਰੀ। ਇਹ ਜਿਵੇਂ ਜਿਵੇਂ ਆਈ ਜਾਣਗੇ ਤੇ ਲਾਈ ਲਈ ਜਾਣਾ ਇਹਨਾਂ ਨੂੰ ਥੱਲੇ। ਲਓ ਜੀ ਬਾਈ, ਕਬੂਤਰੀ ਬਹਿ ਗਈ ਤੇ ਇਹ ਵੀ ਨਵੀਂ ਛੱਡੀ ਸੀ। ਆ ਨੀਲਾ ਵੀ ਨਵਾਂ ਛੱਡਿਆ ਸੀ, ਇਹ ਵੀ ਬਹਿ ਗਿਆ। ਤੇ ਜਿਹੜਾ ਆਪਣਾ ਝਾਲਰ ਬਗਲ ਵਾਲਾ ਸੀ ਤੇ ਉਹ ਬਾਈ ਸਪੈਦੇ ਤੇ ਡਿੱਗ ਪਿਆ, ਪਹਿਲਾਂ ਵੀ ਕਿੱਕਰ ਤੇ ਡਿੱਗਿਆ। ਚੱਲ ਜੇ ਸਿੱਧਾ ਆਉਣ ਲੱਗ ਪਿਆ, ਵੇਖ ਲਾਂਗੇ ਕੀ ਕਰਦਾ ਉਹ। ਲਓ ਬਾਈ ਜੀ, ਜਿਹੜੇ ਆਹ ਸਪੈਦੇ ਆ ਨਾ, ਇਹ ਆਹ ਸਪੈਦੇ ਹੋ ਬੈਠਾ।
ਬਦਾਮ ਛਿੱਲੀ ਜਾਂਦੇ ਸੀਗੇ ਤੇ ਜੋਤ ਨੂੰ ਇੱਕ ਕਬੂਤਰ ਨੂੰ ਡੋਰ ਲਾਉਣ ਘੱਲਿਆ, ਕਿਉਂਕਿ ਇੱਕ ਦੋਵਾਂ ਦੇ ਇੰਨਾ ਤਿੱਕਰ ਉਹ ਵੀ ਕੱਢਾਂਗੇ। ਤੇ ਜੋਤ ਨੂੰ ਮੈਂ ਕਿਹਾ ਵੀ ਲਾ ਆ ਡੋਰ, ਤੇ ਜੋਤ ਗਿਆ ਡੋਰ ਲਾਉਣ, ਉਹ ਵੀ ਲਾਈ ਜਾਂਦਾ। ਤੇ ਕਬੂਤਰ ਕੱਢਣਾ ਆਪਾਂ ਚਿੱਟੀਆਂ ਵਾਲਾ। ਤੇ ਬਾਕੀ ਹੁਣ ਵੇਹਣੇ ਆ ਕਿਹੜੇ ਕਿਹੜੇ ਕੱਢਣੇ ਆ ਤੇ ਕੀ ਕਰਨਾ। ਮਿੱਤਰੋ, ਧੀਰੇ ਦੇ ਕਬੂਤਰ ਵੀ ਆ ਜਾਂਦੇ, ਇਹ ਆ ਆਪਣੇ ਘਰ ਤੇ ਘੁੱਗੀ ਜਾਂਦੇ ਆ, ਇੱਥੋਂ ਤੀਕਰ ਉੱਡਦੇ ਆ ਵੀ ਆਪਣੇ ਕਬੂਤਰ ਇਹਨਾਂ ਨਾਲ ਉੱਡਦੇ ਆ। ਆ ਮੁੜੀ ਜਾਂਦੇ ਆ, ਆ ਆਉਂਦੇ, ਆ ਜਾਂਦੇ। ਇਹ ਮੇਰਾ ਮੋਬਾਈਲ ਹੀ ਇਹੋ ਜਿਹਾ, ਇਹਦੇ 'ਚ ਘੱਟ ਵੱਧ ਹੀ ਆਉਂਦਾ ਤੇ ਇੱਕ ਉੱਚੇ ਸੀ ਥੋੜ੍ਹੇ ਜਿਹੇ। ਤੇ ਆਪਣੇ ਉਹ ਚੜ੍ਹੀ ਜਾਂਦੇ ਆ ਤਿੰਨੇ ਬਾਈ ਕਬੂਤਰੀਆਂ। ਤੇ ਕਬੂਤਰ ਆਪਣਾ ਉਤਰਿਆ ਤੇ ਆ ਜਾਂਦੇ, ਆ ਉਤਰੇ, ਆ ਜਾਂਦੇ, ਆ ਮੁੜੀ ਜਾਂਦੇ। ਮੋਬਾਈਲ ਕੰਨ ਮੇਰਾ ਤੇ ਤਾਂ ਕਰਕੇ ਪੂਰਾ ਪਤਾ ਨਹੀਂ ਲੱਗਦਾ। ਚੀਨੀ ਬਹਿ ਗਈ ਹੈ, 1:30 ਵੱਜ ਗਿਆ ਮੈਨੂੰ ਲੱਗਦਾ। ਤੇ ਭੈਣ ਭਰਾ ਰਹਿ ਗਏ ਦੋਵੇਂ, ਚੀਨੀ ਬਹਾ ਲਈ ਆ ਤੇ ਉਹ ਭੈਣ ਭਰਾ ਆ ਜਾਂਦੇ। ਲਓ ਜੀ ਬਾਈ, ਕਬੂਤਰ ਪਾਉਣ ਲੱਗੇ ਆ ਆਪਾਂ। ਕਬੂਤਰ ਕੱਲ੍ਹ ਥੱਕ ਗਏ ਸੀ, ਅੱਜ ਮੈਂ ਕਿਹਾ ਟਾਈਮ ਨਾਲ ਹੀ ਬਹਾਲ ਗਏ। ਚੀਨੀ ਬਹਿ ਗਈ ਆ, ਆਹ ਦੋਵੇਂ ਰਹਿ ਗਏ, ਇਹਨਾਂ ਨੂੰ ਵੀ ਬਹਾ ਲਈਏ। ਬਾਕੀ ਛਤਰੀ ਤਾਂ ਇੰਨੇ ਮਿੱਠੇ ਆ ਬਾਈ, ਗੱਲਾਂ ਹੀ ਛੱਡ ਦੇ, ਛਤਰੀ ਤਾਂ ਚੱਕਣ ਨਹੀਂ ਦਿੰਦੇ। ਜੀ ਬਾਈ ਜੀ, 1:30 ਵਜੇ ਦੇ ਲੱਗੇ ਆ ਭੜਕਾਉਣ, 2, 2:15 ਹੋ ਗਏ। ਆ ਜਾਂਦੇ, ਆਈਂ ਆ ਜਾਂਦੇ ਤੇ ਆਈਂ ਮੁੜ ਜਾਂਦੇ ਆ। ਛਤਰੀ ਆ ਵੀ ਲੱਗੀ ਪਈ ਆ ਤੇ ਕਬੂਤਰ ਬੱਧਾ। ਕੱਲ੍ਹ ਨੂੰ ਘੇਰਾ ਘੂਰਾ ਵੀ ਵੱਢਦੇ ਆ, ਸਰ੍ਹੋਂ ਸਰ੍ਹੋਂ ਉਡਾ ਕੇ ਰੱਖ ਦਿੰਦੇ ਆ, ਨਿਬੇੜ ਦਿੰਦੇ ਆ ਕੰਮ। ਕਬੂਤਰ ਵੀ ਬਹਿ ਗਿਆ ਤੇ ਕਬੂਤਰੀ ਵੀ ਬਹਿ ਗਈ। ਦੂਜੀ ਕਬੂਤਰੀ 1, 1:30 ਵਜੇ ਬਹਿ ਗਈ ਸੀਗੀ ਤੇ ਲੈ ਜਾ। ਤੇ ਇਹ ਆਪਾਂ ਲਏ ਆਪਾਂ ਹੁਣ ਇਹਨਾਂ ਨੂੰ ਟਾਈਮ ਨਾਲ ਕਰਕੇ ਇਹਨਾਂ ਦੀ ਸੰਭਾਈ ਤੇ ਪੱਠੇ ਪੁੱਠੇ ਵੱਢ ਕੇ ਤੇ ਬੰਬੀਹੇ ਕਬੂਤਰ ਛੱਡਿਆ।
ਉੱਥੇ ਵੇਹਣੇ ਆ ਕੀ ਬਣਦਾ। ਬੰਬੀਹ ਉੱਡੀ ਜਾਂਦਾ ਕਬੂਤਰ। ਇਹਦੇ ਦਵਾਈ ਲਾਤੀ, ਦਾਗ ਦੂਗ ਪੈਣ ਤੋਂ ਹੁੰਦੀ ਆ ਇਹ। ਤੇ ਹੁਣ ਆਪਾਂ ਕਬੂਤਰਾਂ ਨੂੰ ਪਾਉਣ ਲੱਗੇ ਆਂ ਦਾਣਾ ਪਾਣੀ ਮੁੜ ਕੇ।
ਹਜੇ ਨਾ ਭਾਈ ਥੱਕਿਆਂ ਤੇ ਉਤਲੀ ਨੂੰ।
ਜੋਤ, ਕੱਢ ਜਿਹੜੇ ਕਬੂਤਰ ਬਾਹਰ ਕੱਢਣੇ ਆ, ਹੱਥ ਧੋ ਤੇ ਕਬੂਤਰ ਕੱਢ ਜਿਹੜੇ ਬਾਹਰ ਕੱਢਣੇ, ਮੈਂ ਪਾਣੀ ਖਿੱਚ ਲੈਣਾ ਉਹਨਾਂ ਨੂੰ ਵੀਣ। ਲਓ ਜੀ ਬਾਈ, ਜਨਰੇਟਰ ਨੂੰ ਗੇੜਾ ਪਾ ਕੇ ਆਉਂਦੇ ਆ ਹੁਣ। ਤੇ ਕਬੂਤਰੀ ਨੇ ਬਦਾਮ ਚੁਗੇ ਨਹੀਂ ਹਜੇ ਸਵਾਰ ਕੇ, ਚੱਲ ਚੁਗ ਲਊ ਵੀ, ਕੋਈ ਗੱਲ ਨਹੀਂ, ਕੱਲ੍ਹ ਨੂੰ ਤਾਂ ਛੱਡਣੀਆਂ ਹੀ ਨਹੀਂ ਇਹ। ਤੇ ਜਿਹੜੇ ਰਹਿ ਗਏ ਨੇ ਦੇ ਦਿੰਨੇ ਆ। ਤੇ ਥੱਲੜ ਦੇ ਪਾਣੀ ਪੂਣੀ ਹਜੇ ਖਿੱਚਣਗੇ, ਫੇਰ ਪਾਵਾਂਗੇ। ਇਹਨੇ ਖਿੱਚ ਲਿਆ ਸੀਗਾ ਪਹਿਲਾਂ, 1:30 ਵਜੇ ਬਹਿ ਗਈ ਸੀ। ਤੇ ਇਹਨਾਂ ਨੂੰ ਦੇ ਦਈਏ ਬਦਾਮ ਜਿਹੜੇ ਰਹਿੰਦੇ ਆ, ਰੱਖੀ ਬੈਠੀ ਆ। ਲਓ ਬਈ ਮਿੱਤਰੋ, ਦਾਣਾ ਪਾਣੀ ਪਾ ਕੇ ਤੇ ਉਤਲੀ ਕਬੂਤਰੀ ਨੂੰ ਬਦਾਮ ਪਾ ਦਈ ਤੇ ਆਹ ਥੱਲੜਲੇ ਨੇ ਪਾਣੀ ਲਿਆ ਖਿੱਚ, ਉਹ ਵਿਚਾਲੜੀ ਕਬੂਤਰੀ ਰਹਿ ਗਈ। ਇਹਨੂੰ ਲੱਗਿਆ ਦਾ ਬਦਾਮ ਦੇਣ। ਇਹਨੂੰ ਬਦਾਮ ਦੇ ਕੇ ਹੁੰਦਾ ਜੋਤ ਟੁੱਕਦੇ ਆ, ਟੁੱਕ ਕੇ ਇਹਨੂੰ ਦੇ ਕੇ ਫਿਰ ਉਹ ਤਾਂ ਚੁਗ ਹੀ ਰਹੂਗੀ ਉਹ ਵਿਚਾਲੜਲੀ ਤਾਂ। ਇਹ ਇਕੱਲੇ ਕਬੂਤਰ ਨੂੰ ਹੀ ਦੇਣੇ ਆ। ਤੇ ਉਦੋਂ ਬਾਅਦ ਪੱਠੇ ਪੁੱਠੇ ਵੱਢ ਕੇ ਸਿੱਟ ਦਿੰਨੇ ਆ, ਨਿਬੇੜਦੇ ਆ ਕੰਮ। ਤੇ ਆ ਗਿਆ ਬਦਾਮ ਲੈ ਕੇ ਤੇ ਬਦਾਮ ਟੁੱਕ ਕੇ ਤੇ ਦਿੰਨੇ ਆ ਇਹਨਾਂ ਨੂੰ। ਆਹੀ ਕਰਦੇ ਫਿਰਦੇ ਆ। ਲਓ ਜੀ ਬਾਈ ਜੀ, ਪਸ਼ੂਆਂ ਦਾ ਕੰਮ ਗਿਆ ਨਿਬੜ, ਕਬੂਤਰਾਂ ਦਾ ਕੰਮ ਗਿਆ ਨਿਬੜ। ਤੇ ਪਸ਼ੂਆਂ ਨੂੰ ਪੱਠੇ ਦਿੱਤੇ ਪਾ ਤੇ ਪਸ਼ੂ ਲੱਗੇ ਬੰਨ੍ਹਣ। ਤੇ ਲਾਈਟ ਆਊ ਵੀ ਮੇਰੇ ਹਿਸਾਬ ਨਾਲ 6 ਵਜੇ, ਤੇ ਉਦੋਂ ਕੁਤਰ ਦਿਆਂਗੇ। ਪੱਠੇ ਵੱਢ ਕੇ ਸਿੱਟ ਤੇ ਆ ਤੇ ਪਸ਼ੂ ਬੰਨ੍ਹ ਕੇ ਨਿਰੇ ਹੀ ਸਿੱਟ ਤੇ, ਕਿਉਂਕਿ ਸੁੱਕੀ ਜਿਹੀ ਜਮੀ ਸੀ ਵਿੱਚ। ਕਬੂਤਰਾ ਵਿਚਾਰੇ ਦਾ ਸਿਰ ਗੰਜਾ ਕੀਤਾ ਪਿਆ ਇਹਦਾ, ਇਹਨੂੰ ਦੀਂਹਦਾ ਵੀ ਘੱਟ ਆ ਤੇ ਵਿਹੜੇ ਛੱਡਿਆ ਵਾ, ਨਾ ਤਾਂ ਇਹ ਉੱਡਦਾ ਵਿਚਾਰਾ ਚੱਜ ਨਾਲ। ਬਾਹਰ ਨਾ ਨਿਕਲ ਜੇ, ਬਸ ਛੱਡ ਦੇ, ਉਹ ਖੁੱਡੇ ਛੱਡ ਦੇ।
ਮੈਨੂੰ ਪਤਾ ਹੈ ਕਿਨੇ ਇਹਨੂੰ ਜਾਣ ਦੇਣਾ। ਅਰੇ ਹੁਣ ਨਹੀਂ ਆਂਦਾ।
ਫਿਰਦਾ ਰਹਿਣ ਦੇ, ਕੋਈ ਨਹੀਂ। ਲਓ ਜੀ ਬਾਈ ਜੀ, ਕੰਮ ਧੰਦਾ ਆਪਣਾ ਨਿਬੜ ਗਿਆ, ਪਸ਼ੂਆਂ ਨੂੰ ਵੀ ਨਿਬੜ ਗਿਆ ਹੈ ਤੇ ਕਬੂਤਰਾਂ ਨੂੰ ਵੀ ਨਿਬੜ ਗਿਆ। ਦਾਣਾ ਪਾਣੀ ਕਬੂਤਰਾਂ ਦਾ ਕੱਢਿਆ ਪਿਆ ਬਾਹਰ, ਪਾਣੀ ਨਹੀਂ ਕੱਢਿਆ, ਦਾਣੇ ਕੱਢੇ ਆ। ਤੇ ਇਹਦੇ ਚੋਂ ਆਹ ਕਬੂਤਰੀਆਂ ਇਹਨਾਂ ਚੋਂ ਇੱਕ ਦੋ ਜਿਹੜੀਆਂ ਮਗਰੋਂ ਪੱਟਣ ਵਾਲੀਆਂ ਸੀਗੀਆਂ, ਜਿਨ੍ਹਾਂ ਦੇ ਕੋਈ ਇੱਕ ਇੱਕ ਦੋ ਦੋ ਰਹਿੰਦੇ ਸੀ, ਇਹ ਵੀ ਪੱਟ ਤੀਆਂ। ਤੇ ਆਹ ਥੱਲੜ ਦੇ ਖੁੱਡੇ 'ਚ ਤਿੰਨ ਬੱਚੇ ਸੀਗੇ ਤੇ ਇਹਦੇ ਵਿੱਚ ਇੱਕ ਉਹ ਰੱਤਾ ਬੱਚਾ ਸੀ ਤੇ ਇੱਕ ਹੋਰ ਫਿਰਦਾ ਹੋਊਗਾ ਇੱਥੇ, ਉਹ ਸੀ ਤੇ ਇੱਕ ਆਹ ਘੰਡ ਜਿਹੇ ਵਾਲਾ ਸੀ। ਤੇ ਆਹ ਕਬੂਤਰੀਆਂ ਫਰ ਸਰ ਇਹਦੇ 'ਚ ਛੱਡੀਆਂ, ਇੱਕ ਆਹ ਰੱਤੀ ਦਾ ਇੱਕ ਇੱਕ ਦੋ ਦੋ ਰਹਿੰਦੇ ਸੀ, ਇਹ ਪੱਟਤੀ ਆ। ਤੇ ਤਕਰੀਬਨ ਅੱਜ ਕਬੂਤਰ ਸਾਰੇ ਪੱਟ ਤੇ ਜਿਨ੍ਹਾਂ ਦੇ ਇੱਕ ਇੱਕ ਦੋ ਦੋ ਰਹਿੰਦੇ ਸੀਗੇ, ਕਿਉਂਕਿ ਆਪਣੇ ਕੋਲ ਫਰ ਸਰ।